ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਪਿੰਡ jamsher ਦੇ ਵਿੱਚ ਕਲੋਨੀਆਂ ਵਿੱਚ ਹੋ ਰਿਹਾ ਜੀ bjp ਦਾ ਪ੍ਰੋਗਰਾਮ, ਜਿਹਦੇ ਵਿੱਚ ਐਮਪੀ ਰਿੰਕੂ ਜੀ ਖੜੇ ਆ ਤੇ ਰਿੰਕੂ ਦਾ ਵਿਰੋਧ ਕਰਨ ਨਗਰ ਦੇ ਆਸ-ਪਾਸ ਦੇ ਨਗਰਾਂ ਤੋਂ ਕਿਸਾਨ ਪਹੁੰਚ ਚੁੱਕੇ ਆ ਇੱਥੇ ਤੇ ਵਿਰੋਧ ਕਰਨ ਜਾ ਰਹੇ ਉਹਦੀ ਰੈਲੀ ਦਾ। ਸੋ ਇਹ bjp ਦਾ ਪ੍ਰੋਗਰਾਮ ਹੈ ਜੀ, ਐਮਪੀ ਦੀਆਂ ਵੋਟਾਂ ਤੇ ਕਿਸਾਨ ਪਹੁੰਚੇ ਆ ਨਗਰ jamsher ਤੋਂ, ਹੋਰ ਆਸ-ਪਾਸ ਦੇ ਨਗਰਾਂ ਤੋਂ।
ਮੇਰੀ ਗੱਲ ਸੁਣੋ, ਉੱਤੇ ਵੀ ਉਹਦਾ ਨਾਂ ਕੀ, ਉਹਦਾ ਨਾਂ ਕੀ, ਚਲੋ ਉਹਨਾਂ ਦੀ ਚੋਰੀ ਛੱਪੀ ਕਰਦੇ, ਹੁਣ ਸਾਨੂੰ ਉਹਦਾ ਨਾਂ ਕੀ ਜਿਹੜੇ ਗੱਲ ਆ ਪਤਾ ਲੱਗ ਗਈ ਆ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਦੇ ਹਾਂ।
ਹੁਣ ਸਾਡਾ ਮਹੱਲਾ ਨਹੀਂ, ਸਾਡੇ ਮਹੱਲੇ ਚੁਣਿਆ।
ਕਿੱਦਾਂ ਭਾਜੀ, ਸਤਿ ਸ਼੍ਰੀ ਅਕਾਲ। ਇਹ ਆ
ਜਿਹੜਾ ਵੀ ਕੋਈ ਲੀਡਰ ਆਉਂਦਾ, ਲੀਡਰ ਨਾਲ ਸਵਾਲ ਜਵਾਬ ਤਾਂ ਕਰ ਹੀ ਸਕਦੇ।
ਤੁਸੀਂ ਆਪਣਾ
ਕੁਛ ਨਹੀਂ ਹੋਣਾ। ਅਸੀਂ ਭਾਈ ਹੁਣ ਸਾਡੀ ਅਸੀਂ ਮੰਦਰ ਵੱਲੋਂ ਰੱਖੀ ਆ, ਜੇ ਤੁਸੀਂ ਸਾਡੇ ਮੰਦਰ ਵੱਲੋਂ ਆਉਂਦੇ ਆ, ਸਾਡਾ ਜਿਹੜੇ ਅਸੀਂ ਉਹਨਾਂ ਨੂੰ ਕੁਛ ਕਹਿਣੇ ਮੁੱਦੇ ਸਾਡੇ।
ਮੇਰੀ ਗੱਲ ਸੁਣੋ, ਜਿਹੜੀ ਹੁਣ ਆਪ ਤੁਸੀਂ ਗੱਲ ਕਹਿੰਦੇ ਆ ਨਾ, ਉਸ ਗੱਲ ਤੋਂ ਜਿਹੜਾ ਥੋੜਾ ਜਿਹਾ ਸਾਡਾ ਇਹ ਵੀ ਆਪਣਾ ਕੰਮ ਨਾ।
ਦੇਖੋ ਹੁਣ ਕੱਲ ਜੇ ਕੱਲ ਨੂੰ ਤੁਸੀਂ ਕੋਈ
ਉਹ ਨਹੀਂ ਅਸੀਂ ਰੋਕਦੇ, ਪਰ ਜਿਹੜਾ ਜੇ ਕੱਲ ਅਸੀਂ ਮੀਟਿੰਗ ਰੱਖੀ ਆ ਜੀ, ਉਹ ਚ ਤੁਸੀਂ ਵਿਘਨ ਪਾਉਂਦੇ ਆ, ਫਿਰ ਉਹ ਸਾਡੇ ਖਿਲਾਫ
ਤੁਹਾਡੇ ਕੰਮ ਚੜ੍ਹਦੇ ਤਾਂ ਅਸੀਂ ਕੋਈ ਨਹੀਂ ਪਾਉਂਦੇ।
ਮੇਰੀ ਗੱਲ ਸੁਣੋ,
ਉਹ ਸੰਵਿਧਾਨ ਦੇ ਉਲਟ ਆ।
ਅਸੀਂ ਆਪਣੇ ਪਰਸਨਲ ਵੋਟਾਂ ਦੇ ਲਈ ਰੱਖੀ ਆ।
ਉਹ ਇੱਕ ਮੀਟਿੰਗ ਤੁਸੀਂ ਹੋਰ ਰੱਖੋ ਨਾ ਫਿਰ।
ਤੁਸੀਂ ਆਪਣੇ ਉਹਦੀ ਕੋਠੀ ਮੋਹਰੇ ਕਰਾਓ ਕਦੋਂ ਜੇ ਕਰਨੀ ਆ ਉਹਨਾਂ ਗੱਲ।
ਇਹ ਸਾਡਾ ਹੀ ਆਪਣਾ ਪਰਸਨਲ ਮੰਦਰ ਰੱਖਿਆ ਵਾ, ਇਹਦੇ ਵਿੱਚ
ਅਸੀਂ ਕਿਸੇ ਦੇ ਨਾਲ ਨਾ ਖਰਾਬੀ ਕਰਨੀ ਆ ਤੇ ਨਾ ਸਾਨੂੰ ਲੋੜ ਹੈ। ਅਸੀਂ ਆਪਣੇ ਪਰਸਨਲ ਮਹੱਲੇ ਦੀ ਆ।
ਇਹਦਾ ਮਤਲਬ ਤੁਸੀਂ ਉਹ ਜਿਹੜਾ ਬੰਦਾ ਦੇਖਦਾ। ਹਾਂਜੀ ਨਹੀਂ,
ਇੱਕ ਮਿੰਟ, ਹੁਣ ਇਹ ਤਾਂ ਹੈ ਨਹੀਂ ਗੱਲ, ਮੇਰੀ ਗੱਲ ਸੁਣੋ ਇੱਕ ਮਿੰਟ ਬਾਬਾ ਜੀ। ਦੇਖੋ ਜਦੋਂ ਆਪਾਂ ਤੁਹਾਡੇ ਨਾਲ ਚੱਲਦੇ, ਇੱਕ ਮਿੰਟ, ਆਪਾਂ ਹੁਣ ਵੀ ਤੁਹਾਡੇ ਨਾਲ
ਤੁਹਾਡੇ ਤੋਂ ਬਾਹਰ ਰੋਡ ਤੇ ਖੜੇ ਆ ਅਸੀਂ ਉਹਨਾਂ ਨਾਲ ਰੋਡ
ਅਸੀਂ ਕਿਹੜਾ ਵਿੱਚ ਪਾਉਣਾ ਕਿਸੇ ਦੇ ਵਿੱਚ ਥੋੜ੍ਹਾ ਆਉਣਾ ਆ।
ਸਾਡੀ ਮੀਟਿੰਗ ਹੋਣ ਦੇ ਜਿੰਨੀ ਮਰਜ਼ੀ ਗੱਲ
ਸਾਡਾ ਪਹਿਲੇ ਕੰਮ ਹੋ ਲੈਣ ਦਿਓ।
ਕੰਮ ਹੁਣ ਨਾ ਉਹਨਾਂ ਕੋਲ ਦੇਣਾ ਸਾਨੂੰ ਨਾ ਦੇਣਾ।
ਨਾ ਦੇਣ, ਨਾ ਦੇਣ। ਅੱਗੇ ਕਿਹੜਾ ਕੁਛ ਲਿਆ ਸੀ? ਅੱਗੇ ਕਿਸੇ ਤੋਂ ਲਿਆ ਕੁਛ? ਅੱਗੇ ਕਿਸੇ ਨੇ ਦਿੱਤਾ ਕੁਛ? ਅੱਗੇ ਅਸੀਂ ਗੁਰਦੁਆਰੇ
ਅੰਬੇਦਕਰ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ।
ਬਾਬਾ ਜੀ, ਆਪਾਂ ਤੁਹਾਡੇ ਨਾਲ ਤੁਰੇ, ਤੁਹਾਡੇ ਨਾਲ ਤੁਰੇ।
ਮੇਰੀ ਗੱਲ ਸੁਣੋ, ਆਪਾਂ ਪਿੰਡ ਪੱਧਰ ਤੇ ਆ ਕਿ ਆਪਾਂ ਉਹਨਾਂ
ਮੇਰੀ ਗੱਲ ਸੁਣੋ, ਪਿੰਡ ਪੱਧਰ ਤੇ ਤੁਰੇ ਤੁਹਾਡੇ ਨਾਲ।
ਸੰਵਿਧਾਨ ਦੇ ਨਾਲ ਖੜੇ ਆ, ਮੋਦੀ ਨਾਲ ਖੜੇ।
ਮੇਰੀ ਗੱਲ ਸੁਣੋ।
ਸੋ ਇਹ ਪਿੰਡ ਦੇ ਦੋ ਧੜੇ ਬਣ ਚੁੱਕੇ ਆ ਇਸ ਵੇਲੇ।
ਅਸੀਂ ਸੰਵਿਧਾਨ ਨਾਲ ਖੜਨਾ।
ਇਹ ਮੋਦੀ ਦਾ ਸੰਵਿਧਾਨ ਖਤਮ ਕਰਦਾ, ਉਹਦਾ ਸੰਵਿਧਾਨ ਖਤਮ ਕਰਦਾ।
ਮੇਰੀ ਗੱਲ ਸੁਣੋ, ਅਸੀਂ ਪਿੰਡ ਦੇ ਨਾਲ ਤੁਹਾਡੇ ਨਾਲ ਤੁਰੇ ਬਾਬਾ ਜੀ ਕਿ ਨਹੀਂ ਹੈ?
ਸਾਡਾ ਕਿਹੜਾ
ਮੇਰੀ ਗੱਲ ਸੁਣੋ, ਸਾਡੇ ਮਹੱਲੇ 'ਚ ਵਿਰੋਧ
ਨਹੀਂ, ਮੈਂ ਨਹੀਂ ਗੱਲ ਕਰਦਾ, ਉਹ ਸੰਵਿਧਾਨ ਦੇ ਬਰਖਲਾਫ ਆ। ਤੁਸੀਂ ਮੋਦੀ ਨਾਲ ਸੰਵਿਧਾਨ ਨਾਲ ਆ।
ਸਾਡੀ ਮੰਦਰ
ਜਿਹੜਾ ਆਪਣੇ ਡਾਕਟਰ ਅੰਬੇਦਕਰ ਦੇ ਸੰਵਿਧਾਨ ਨਾਲ ਖੜੇ ਆ, ਇਹ ਤਾਂ
ਤੁਸੀਂ ਸੰਵਿਧਾਨ ਨਾਲ ਖੜੇ, ਫਿਰ ਸਾਡੇ ਮਹੱਲੇ 'ਚ ਰੱਖਣਾ।
ਮੋਦੀ ਸਰਕਾਰ
ਸਾਡੇ ਮਹੱਲੇ
ਤੁਹਾਡੇ ਕਹਿੰਦਾ ਨੀਗਾ ਮੋਦੀ ਨੂੰ ਮਾੜਾ ਕਹਿੰਦਾ ਕਹਿੰਦਾ ਮੋਦੀ ਨੂੰ ਕਹਿੰਦੇ ਆ। ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ, ਮੋਦੀ ਕੁੱਤਾ। ਸੋ ਮੋਦੀ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਆ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਹਾਲ ਆ?
ਇਹ ਆਪਣੇ ਵਰਕਰਾਂ ਬਾਬਾ ਜੀ ਕਰਦੇ ਪਏ, ਇਹ ਵਰਕਰਾਂ ਆਪਣੇ ਕਰਦੇ ਪਏ। ਨਹੀਂ, ਅਸੀਂ ਜੇ ਤੁਹਾਡੇ ਤਰਫ ਜਾਵੇ ਬੰਦਾ, ਤੁਸੀਂ ਏਦਾਂ ਕਰੋ, ਦੱਸੋ ਵੀ
ਤੇ ਜੋ ਮੈਂ ਸਮਾਨ ਹੈ, ਮੈਂ ਵੀਡੀਓ ਬਣਾਉਣੀ ਹੈ, ਤੈਨੂੰ ਪਤਾ ਹੀ ਆ ਮੇਰੇ ਯਾਰ ਦਾ ਨਾ, ਮੈਂ ਇੱਥੇ ਨਾ ਜਾਣਾ।
ਉਹ ਲੈਂਟਰਾਂ ਦੇ ਨਾ ਪਿੱਛੇ ਰਹੋ। ਇਹ ਤੁਹਾਡਾ ਯਾਰ ਗੱਲ ਸੁਣ ਮੇਰੀ, ਉਹ ਗੱਲ ਸੁਣ ਮੇਰੀ, ਸਾਡੇ ਨਾਲੇ ਖੜੇ ਆ।
ਸਰਕਾਰਾਂ ਬਹੁਤ ਆਈਆਂ। ਅਸੀਂ ਖੜਦੇ ਆ ਫੇ।
ਨਹੀਂ, ਤੁਸੀਂ ਸੰਵਿਧਾਨ ਨਾਲ ਖੜੇ ਕਿ ਮੋਦੀ ਨਾਲ ਖੜੇ ਹੋ?
ਸੰਵਿਧਾਨ ਨਾਲ ਖੜੇ ਆ।
ਫੇ ਉਹਦਾ ਸੰਵਿਧਾਨ ਖਤਮ ਕਰਦਾ ਉਹ ਹਿੰਦੂ ਰਾਜ।
ਸੋ ਸੰਵਿਧਾਨ ਦੀ ਗੱਲ ਹੋ ਰਹੀ ਆ ਜੀ, ਸੰਵਿਧਾਨ ਦੀ ਗੱਲ ਹੋ ਰਹੀ ਕਹਿੰਦੇ।
ਓਏ ਚਲੋ ਯਾਰ ਤੁਸੀਂ
ਅਸੀਂ ਸਟਾਪ ਅਸੀਂ ਤੁਹਾਡੇ ਨਾਲ ਵਿਰੋਧ ਨਾਲ ਖੜ ਜਾਂਗੇ। ਅਸੀਂ ਤਾਂ ਸਾਨੂੰ ਸਮਾਨ ਸਟਾ ਦੋ।
ਸਮਾਨ ਤੇ ਲੱਗ ਜਾ ਤੂੰ, ਸਮਾਨ ਤਾਂ ਤੂੰ ਬਾਹਰ ਬਾਹਰ ਲੱਗ
ਤੁਸੀਂ ਕੋ ਦਿੱਤਾ ਅੰਕਲ? ਤੁਸੀਂ akali dal ਦੇ ਨਾਲ ਰਹਿ ਦਿੱਤਾ ਕੋ ਨਹੀਂ? ਤੁਸੀਂ ਕੋ ਲੈ ਕੇ ਦਿੱਤਾ? ਇੱਕ ਗੱਲ ਦੱਸੋ ਮੈਨੂੰ, ਆਪਾਂ ਹਲਕਾ ਦੀ ਤੁਹਾਡੇ ਨਾਲ ਤੁਰੇ ਕੀ ਕੀਤਾ ਤੁਹਾਡੀਆਂ ਸਰਕਾਰਾਂ ਨੇ? ਕੀ ਕੀਤਾ?
ਮੋਦੀ ਨੂੰ 10 ਸਾਲ ਹੋ ਗਏ,
ਮੋਦੀ ਨੂੰ ਹੁਣ ਮੇਰੀ ਗੱਲ ਸੁਣੋ, ਅਸੀਂ ਕਮੇਟੀ
ਯਾਰ ਉਹਨਾਂ ਨੂੰ ਕਾਰਨ ਦੋ ਨਹੀਂ ਕਰਨਾ ਉਹ ਤੁਸੀਂ ਬੈਠੋ ਆਪਣਾ ਜਾ ਕੇ, ਹੁਣ ਆਉਣਗੇ ਤਾਂ ਅਗਲੇ ਸਵਾਲ ਪੁੱਛਣੇ ਨੇਗੇ।
ਕੁਛ ਨਹੀਂ, ਤੁਸੀਂ ਕਰੋ
ਚੰਨੀ ਆਇਆ ਉਦੋਂ ਨੂੰ ਤੁਸੀਂ ਘੇਰਿਆ, ਚੰਨੀ ਸੀਐਮ ਹੋਇਆ ਉਦੋਂ ਚੰਨੀ ਆਇਆ ਉਦੋਂ ਘੇਰਿਆ, ਜਦੋਂ ਚੰਨੀ ਆਇਆ।
ਇਹ ਤਾਂ ਹਿੰਦੁਸਤਾਨ ਦਾ ਸੰਵਿਧਾਨ ਖਤਮ ਕਰਦਾ, ਇਹਨਾਂ ਦਾ
ਚੰਨੀ ਨੂੰ ਨੋਟਿਸ ਕਰਦਾ, ਤੁਹਾਨੂੰ ਉਹ ਨਹੀਂ ਕਰਦਾ ਨੋਟਿਸ ਕਰਦਾ। ਚੰਨੀ ਰੂਲ ਚੇਂਜ ਕਰਦਾ, ਉਹ ਨਹੀਂ ਤੁਹਾਨੂੰ ਦੀਦਾ ਕਿ ਉਹ ਨਹੀਂ ਦੀਦਾ।
ਸੋ ਪਿੰਡ ਦੇ ਵਿੱਚ ਤਣਾਅ ਦਾ ਮਾਹੌਲ ਬਣਦਾ ਪਿਆ ਜੀ, ਦੋਨੇ ਧਿਰਾਂ ਆਪਸ ਵਿੱਚ ਬਹਿਸਬਾਜ਼ੀ ਕਰ ਰਹੀਆਂ ਆ। ਸੋ ਇਹ ਮਾਹੌਲ ਬਣਿਆ ਹੋਇਆ। bjp ਦਾ ਪ੍ਰੋਗਰਾਮ ਇਹ jamsher ਕਲੋਨੀਆਂ ਦੇ ਵਿੱਚ ਰੱਖਿਆ ਹੋਇਆ ਤੇ ਉੱਥੇ ਇਹ ਜਿਹੜਾ ਕਿਸਾਨ ਵਿਰੋਧ ਕਰਨ ਪਹੁੰਚੇ ਆ ਤੇ ਰਿੰਕੂ, ਸੁਸ਼ੀਲ ਰਿੰਕੂ ਜਿਹੜੇ ਕਿ ਐਮਪੀ ਸੀਟ Jalandhar ਤੋਂ ਇੱਥੇ ਕੈਂਡੀਡੇਟ ਹੈ, ਉਹਨਾਂ ਨੇ ਪਹੁੰਚਣਾ ਆ। ਉਸ ਤੋਂ ਪਹਿਲੇ ਕਿਸਾਨ ਪਹੁੰਚੇ ਹੋਏ ਆ। ਸੋ ਇਹ ਮਾਹੌਲ ਬਣਿਆ ਹੋਇਆ ਆ ਪਿੰਡ jamsher ਕਲੋਨੀਆਂ ਦੇ ਵਿੱਚ। ਸੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਆ jamsherkhas ਤੋਂ, ਹੋਰ ਆਸ-ਪਾਸ ਦੇ ਨਗਰਾਂ ਤੋਂ, ਜਦੋਂ ਉਹਨਾਂ ਨੂੰ ਪਤਾ ਲੱਗਾ bjp ਦੇ ਕੈਂਡੀਡੇਟ ਸੁਸ਼ੀਲ ਰਿੰਕੂ ਉੱਥੇ ਪਹੁੰਚ ਰਹੇ ਆ।
ਪੰਜਾਬ ਦੇ ਵਿੱਚ ਕੀ ਆਪਣੇ ਰਹਿ ਗਏ, ਮਕਸਦ ਕੀ ਚੱਲਦਾ?
ਪਰ ਅੱਜ ਦਾ ਹੁਣ ਬਿਆਨ ਦਿੱਤਾ ਵੀ ਅੱਜ ਤਾਂ ਖਤਮ ਹੋ ਗਿਆ, ਅੱਜ ਤੋਂ ਬਾਕੀ ਜਿਹੜੀ ਗੱਲ ਕਰਨੀ ਆ ਉਹ ਕਰਨੀ ਹੈ।
ਅਸੀਂ ਸਵਾਲ ਜਵਾਬ ਕਰਨੇ ਉਹਨਾਂ ਦਾ ਜਿਹੜਾ ਵੀ ਲੀਡਰ ਹੈ। ਬਸ ਅਸੀਂ ਸਵਾਲ ਜਵਾਬ, ਅਸੀਂ ਤੁਹਾਡੇ ਹੋਰ ਕਿਸੇ ਕੰਮ ਨਹੀਂ।
ਅਸੀਂ ਲੀਡਰ ਨਾਲ ਕੇਵਲ ਇੱਕ ਲੀਡਰ ਨਾਲ ਗੱਲ ਕਰਨੀ, ਜਿਹੜਾ ਕੈਂਡੀਡੇਟ ਆ।
ਤੁਹਾਡਾ ਰਾਈਟ ਬਣਦਾ, ਤੁਸੀਂ ਆਪਣੀ ਗੱਲ।
ਲੀਡਰ ਨਾਲ ਸਾਡਾ ਇਦਾਂ ਆ, ਅਸੀਂ ਉਹ ਸਾਰਿਆਂ ਦੇ ਹੱਕ ਦੀ ਗੱਲ ਕਰਨੀ, ਆਪਣੇ ਇਕੱਲਿਆਂ ਦੀ।
ਰਹਿ ਤਾਂ ਇਕੱਠੇ ਹੀ ਆ ਆਪਾਂ, akali dal ਵੀ ਇਕੱਠੇ ਹੀ ਰਹੇ ਆ।
ਮੈਂ ਤਾਂ ਹੀ ਹੋ ਗਿਆ।
ਹੁਣ ਜੇ ਕੋਈ ਹੈ ਤਾਂ ਜ਼ਰੂਰ ਸਵਾਲ ਜਵਾਬ ਹੋਣੇ ਚਾਹੀਦੇ।
ਹੋਰ ਮੀਟਿੰਗ ਰੱਖੂਗਾ, ਅਸੀਂ ਵੀ ਵਿਰੋਧ ਕਰਨਾ ਹੈ ਉਹਦਾ।
ਵਿਰੋਧ ਕਰਨਾ ਅਸੀਂ, ਪੂਰਾ ਕਰਨਾ, ਠੋਕ ਕੇ ਕਰਨਾ ਅਸੀਂ, ਠੋਕ ਕੇ।
ਜਿਹੜਾ ਵਿਰੋਧ ਸਾਡਾ ਕਰੂਗਾ, ਅਸੀਂ ਉਹਦਾ ਕਰਾਂਗੇ। ਇਹ ਕੰਮ ਕਰਦੇ ਆ ਸਾਡੇ ਮਹੱਲੇ ਦੇ।
ਨਹੀਂ ਲੜਦੇ 10 ਬੰਦੇ ਨਹੀਂ ਇੱਥੇ, ਕੀ ਮੈਂ
ਇੱਥੇ ਇੰਨਾ ਪ੍ਰੋਗਰਾਮ ਲਾਇਆ ਸੀ, ਕਿਤੇ ਹੋਵੇ ਉੱਥੇ ਤੱਕ।
ਮੈਂ ਤੁਹਾਨੂੰ ਦੱਸਦਾ, ਤੁਸੀਂ ਇੱਥੇ ਕਿਹੜਾ ਕੰਮ ਇੱਥੇ 10 ਬੰਦੇ ਨਹੀਂ ਉਸਤਾਦੋ, ਮੈਂ ਤੁਹਾਨੂੰ ਇਹ ਕੀ ਕਹਿੰਦਾ ਉਸਤਾਦੋ, ਤੁਹਾਡੇ ਨਾਲ ਵਿਰੋਧ ਕਰਾਂਗੇ ਇੱਥੇ ਅਸੀਂ, ਭਾਵੇਂ ਡਿਵਾਈਡ ਕਰੋ ਤਾਂ ਵੀ ਵਿਰੋਧ ਕਰਾਂਗੇ। ਹੁਣ ਸੁਣੀ ਜਾਂਦੇ ਆ, ਹੱਥ ਭਰੋ।
ਜਦੋਂ ਕੋਈ ਪਿੰਡ ਦਾ ਪੰਚਾਇਤੀ, ਮੇਰੀ ਗੱਲ ਸੁਣੋ, ਗੋਰਖੇ ਨੇ ਆਮ ਆਦਮੀ ਦੀ ਰੱਖੀ ਕੀ ਗੱਲ, ਉਹ ਸਹੀ ਆ? ਗੋਰਖੇ ਨੇ ਆਮ ਆਦਮੀ ਦੀ ਰੱਖੀ, ਉਹ ਸਹੀ ਸਰਕਾਰ ਆ? ਤੁਸੀਂ ਅੱਜ ਚੰਨੀ ਦੀ ਮੀਟਿੰਗ ਕਰਾਈ, ਉਹ ਸਹੀ ਆ? ਜਿਹੜੀ ਸਰਪੰਚ ਨੇ ਕਰਾਤੀ, ਉਹ ਸਹੀ ਆ? ਬਾਕੀ ਕਲੋਨੀਆਂ ਵਾਲੇ ਜਦੋਂ ਮਰਜ਼ੀ ਦੱਬ ਲਓ ਤੁਸੀਂ, ਕਲੋਨੀਆਂ ਵਾਲੇ ਕਿਸੇ ਤੋਂ ਲੈ ਕੇ ਨਹੀਂ ਖਾਂਦੇ।
ਕਲੋਨੀਆਂ ਨਾਲ ਆ।
ਜਦੋਂ ਵੋਟਾਂ ਆਉਂਦੀਆਂ ਤਾਂ ਕਲੋਨੀਆਂ ਵਾਲਿਆਂ ਨੂੰ ਮੋਹਰੇ ਫੜਦੇ ਆ। ਬਾਬਾ ਜੀ, ਆਪਾਂ ਸਾਰਿਆਂ ਨਾਲ ਤੁਰੇ ਆ, ਸਹੀ ਹੋ ਕੇ ਤੁਰੇ ਆ, ਸਜੇ ਤੁਰੇ ਹੋ ਕੇ ਤੁਰੇ ਆ। ਮੇਰੀ ਗੱਲ ਸੁਣੋ, ਪਾਰਟੀਆਂ ਫਿਰ ਤੁਸੀਂ ਸਾਡਾ ਵਿਰੋਧ ਕਿਉਂ ਕਰਨਾ?
ਲੀਡਰ ਨਾਲ ਸਵਾਲ ਕਰਨਾ।
ਤੁਸੀਂ ਸਾਡਾ ਵਿਰੋਧ ਕਿਉਂ ਕਰਨਾ? ਨਹੀਂ, ਸਾਡਾ ਹੀ ਵਿਰੋਧ ਆ, ਸਾਡੇ ਮਹੱਲੇ ਜਾਣ ਕੇ ਜਦੋਂ ਵਿਰੋਧ ਕਰਨਾ, ਸਾਡਾ ਹੀ ਵਿਰੋਧ ਆ।
ਇਹ ਕਹਿੰਦੇ ਸਾਨੂੰ ਉਹਨਾਂ ਨੇ ਜਿਹੜੀ ਅਸੀਂ ਚੀਜ਼ ਲਈ ਸੱਦਿਆ, ਸਾਨੂੰ ਗੱਲ ਕਰ ਲੈਂਦੇ, ਬਾਅਦ ਚ ਜੋ ਮਰਜ਼ੀ ਕਰਿਓ ਅਗਲੇ ਨਾਲ।
ਆਹੋ,
ਅਸੀਂ ਨਾਲ ਛੋਟਾ ਕਰਨਾ ਨੂੰ ਸਵਾਲ ਤੇ ਜਵਾਬ ਕਰਨੇ ਆ।
ਅਸੀਂ ਕਰਾਂਗੇ। ਅਸੀਂ ਇਦੋਂ ਨਹੀਂ, ਫਿਰ ਪਿੰਡ ਲੈਵਲ ਤੇ ਵਿਰੋਧ ਹੋਊਗਾ, ਜੇ ਹੋਊਗਾ ਤਾਂ ਸਾਰੀਆਂ ਪਾਰਟੀਆਂ ਦਾ ਪਿੰਡ ਲੈਵਲ ਤੇ ਕਰਾਂਗੇ। ਸਾਰੇ ਰੋਡ ਜਾਮ ਕਰਾਂਗੇ, ਪੂਰੇ ਕਰਾਂਗੇ, ਰੋਡ ਜਾਮ ਹੋਣੇ ਆ। ਨਹੀਂ ਨਹੀਂ, ਪੂਰੇ ਰੋਡ ਜਾਮ ਕਰਕੇ ਵਿਰੋਧ ਕੀਤਾ ਜਾਊਗਾ। ਕਿਹੜਾ ਮੀਟਿੰਗ ਰੱਖੂਗਾ? ਨਹੀਂ ਨਹੀਂ, ਸਾਰੀਆਂ ਪਾਰਟੀਆਂ ਦਾ ਵਿਰੋਧ ਕੀਤਾ ਜਾਊਗਾ, ਪੂਰਾ ਠੋਕ ਕੇ ਕਰਾਂਗੇ। ਨਹੀਂ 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 ਭਾਜੀ, ਪਤਾ ਕੀ ਆ, ਸਾਡਾ ਵਿਰੋਧ ਅੱਜ ਹੋ ਰਿਹਾ, ਅਸੀਂ ਵੀ ਕਰਨਾ ਆ। ਅਸੀਂ ਕੋਈ ਬਾਲਮੀਕੀ ਇੱਕ ਲੋਕਾਂ ਦੇ ਖਰੀਦੇ ਹੋਏ ਨੇ, ਇਹ ਬਾਲਮੀਕੀ ਖਰੀਦੇ ਨਹੀਂ ਕਿਸੇ ਦੇ। ਆਪਣੇ ਹੱਕ ਦੀ ਲੜਾਈ ਲੜਾਂਗੇ, ਸਿੱਧੇ ਹੋ ਕੇ ਕਰਾਂਗੇ, ਸਿੱਧੇ ਹੋ ਕੇ ਕਰਕੇ ਇਹਨਾਂ ਤੋਂ ਵੀ ਬਾਲਮੀਕੀ ਡਰਦਾ। ਹੁਣ ਚਮਚੇ ਬਣ ਕੇ ਡਟ ਕੇ ਕਰਕੇ ਹੁਣ ਚਮਚੇ ਨਹੀਂ ਬਣਨਾ।
ਆ ਜਾ, ਕੁਰਸੀਆਂ ਸੱਟ ਕੇ।
ਇਹ ਬਾਲਮੀਕੀ ਆਏ ਨੇ ਕਿ ਜਦੋਂ ਗੱਲ ਕੀਤਾ ਉਹ ਉਹ ਕੰਮ ਖਤਮ ਹੋ ਗਿਆ।
ਨਹੀਂ ਕਹਿੰਦਾ ਕੁਰਸੀਆਂ
ਠੀਕ ਹੈ ਜੀ।
ਆ ਲੈਣ ਵੋਟਾਂ।
ਉੱਧਰ ਮੀਟਿੰਗ ਰੱਖੀ, ਉਹਦੀ ਮੀਟਿੰਗ ਸਹੀ ਰੱਖੀ ਗਈ ਆ। ਬਿੱਟੂ ਸ਼ਾਹ ਦੀ ਮੀਟਿੰਗ ਉਹ ਗੁਰਦੁਆਰੇ ਦੇ ਨਾਲ ਝੰਡੀਆਂ ਲੱਗੀਆਂ, ਉਹ ਸਹੀ ਹੋ ਗਈ।
ਉਹ ਯਾਰ ਕਿਸੇ ਵੱਲ ਹੋਵੇ, ਉਹ ਯਾਰ ਸਾਰਿਆਂ ਲਈ ਉਹ।
ਭਾਜੀ, bjp ਦੀ ਗੱਲ ਕਰਦੇ ਆ।
ਨਹੀਂ, ਮੈਂ ਭਾਈ ਮੁੰਡਾ ਤੁਹਾਨੂੰ ਦੱਸ ਦਿੱਤਾ, ਸਾਰੀਆਂ ਸਰਕਾਰਾਂ ਨੇ ਉਹ ਸਾਨੂੰ ਪਹਿਲਾਂ ਤੁਸੀਂ ਸਟਾ ਦਿਓ, ਅਸੀਂ ਨਾਲ ਖੜਦੇ ਵਿਰੋਧ ਕਰਦੇ ਆ। ਨਹੀਂ, ਅਸੀਂ ਇਹ ਕਿਹਾ ਤੁਸੀਂ
ਜਿਹਨੇ ਵਿਰੋਧ ਕਰਨਾ ਸੀ ਠੋਕ ਕੇ ਕਰਨਾ ਵਿਰੋਧ, ਜਿਹੜਾ ਮਰਜ਼ੀ ਹੋਵੇ।
ਵਿਰੋਧ ਠੋਕ ਕੇ ਕਰਦੇ
ਕੋਈ ਨਹੀਂ, ਫਿਰ ਦੱਸਾਂਗੇ ਭਾਜੀ, ਪਿੰਡ ਲੈਵਲ ਤੇ ਕਰਾਂਗੇ ਵਿਰੋਧ।
ਵੋਟਾਂ ਮੰਗਣ ਆਓ ਸਰਪੰਚੀ ਦੀਆਂ ਤਾਂ ਤੁਹਾਨੂੰ ਦੱਸਾਂਗੇ ਫਿਰ। ਵੋਟਾਂ ਮੰਗਣ ਆਓ ਸਰਪੰਚੀ ਦੀਆਂ, ਉੱਥੇ ਕਿਉਂ ਨਹੀਂ ਕੀਤਾ ਸਰਪੰਚੀ ਦੀਆਂ? ਮੈਂ ਕਿਹਾ ਵੋਟਾਂ ਮੰਗਣ ਆਓ, ਤੁਹਾਨੂੰ ਦੱਸਾਂਗੇ।
ਨਹੀਂ ਕੀਤਾ ਉੱਥੇ ਸਰਪੰਚ ਤੋਂ ਡਰਦੇ, ਉੱਥੇ ਸਰਪੰਚ ਤੋਂ ਡਰਦੇ, ਉੱਥੇ ਵਿਰੋਧ ਨਹੀਂ ਕੀਤਾ।
ਨੰਗੇ ਕਰਕੇ ਕਢਾਉਣਾ।
ਗੱਲ ਹੁੰਦੀ ਆ, 10 ਬੰਦੇ ਨਹੀਂ ਇੱਥੇ, ਤੁਸੀਂ ਉਹ ਬੈਠੇ ਆਪਣੀ ਕਰਦੇ ਆ, ਤੁਸੀਂ ਆ ਕੇ ਇੱਥੇ ਆ ਗਏ।
ਚੋਰ ਕਿਉਂ ਮਾਰਿਆ? ਕਿਉਂ ਮਾਰਿਆ? 15 ਸਾਲ ਐਮਐਲਏ ਬਣਾਇਆ ਤੁਸੀਂ, ਕਿਉਂ ਮਾਰਿਆ ਉਹਨੂੰ? ਪ੍ਰਗਟ ਸਿੰਘ ਸਭ ਤੋਂ ਵੱਡਾ ਚੋਰ, ਚੰਨੀ ਚੋਰ। ਕਦੋਂ ਮਾਰਿਆ ਉਹ? ਕਦੋਂ ਮਾਰਿਆ ਉਹਨੂੰ? ਚੰਨੀ ਨੂੰ ਕਿਉਂ ਮਾਰਿਆ?
ਕਰਨਾ ਵਿਰੋਧ ਵਾ ਪੂਰੇ ਪਿੰਡ 'ਚ ਕਿਸੇ ਨੂੰ ਭਾਜੀ।
ਅੱਛਾ, aam admy party ਸਹੀ ਆ ਅਸੀਂ ਨਾਲ ਖੜਾਂਗੇ,
ਅਸੀਂ ਨਾਲ ਖੜਾਂਗੇ, ਕਿਸੇ ਨੂੰ ਨਾ ਵੜਨ ਦੋ। ਅਸੀਂ ਨਾਲ ਡਟ ਕੇ ਖੜਾਂਗੇ, ਪੂਰਾ ਸਮਾਜ ਖੜਾ ਹੋਊਗਾ।
ਉਹੀ ਯਾਰ, ਅੱਜ ਚੰਨੀ ਹੋ ਗਿਆ ਗੁਰਦੁਆਰੇ ਨੂੰ ਮੂਹਰੇ।
ਨਹੀਂ, ਸਰਪੰਚੀ ਦੀਆਂ ਵੋਟਾਂ ਮੰਗਣ ਵਾਲੀ ਇੱਧਰ, ਜਦੋਂ ਸਾਡੇ ਹੱਕ ਉਦੋਂ ਕਹਿ ਦਿੰਦੇ ਕਲੋਨੀਆਂ ਆਉਂਦੀਆਂ ਨਹੀਂ।
ਭਾਜੀ, ਆਪਾਂ ਇੱਕ ਗੱਲ ਕਹਿੰਦੇ ਆ, ਜੇ ਵੜਨ ਦੇਣਾ ਨਾ ਉਹ ਵੀ ਕਿਸੇ ਨੂੰ ਨਾ ਵੜਨ ਦੋ ਯਾਰ।
ਤੁਸੀਂ ਕੀ ਲੈ ਕੇ ਦਿੱਤਾ ਅੱਜ ਤੱਕ ਸਾਡੇ ਮੰਦਿਰ ਨੂੰ? ਪਹਿਲਾਂ ਮੈਨੂੰ ਇਹ ਦੱਸੋ, ਕੀ ਲੈ ਕੇ ਦਿੱਤਾ ਮੰਦਿਰ ਨੂੰ?
ਸੋ ਇੱਕ ਪਾਸੇ ਕਲੋਨੀਆਂ ਦੇ ਉਹ ਲੋਕ ਹੈ ਜਿਨ੍ਹਾਂ ਨੇ ਰਿੰਕੂ ਦੀ ਮੀਟਿੰਗ ਰਖਾਈ ਹੋਈ ਆ, ਦੂਜੇ ਪਾਸੇ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਰੀਆਂ ਇਕੱਠੀਆਂ ਹੋ ਕੇ ਵਿਰੋਧ ਕਰਨ ਆਈਆਂ ਆ। ਸੋ ਦੋਨੇ ਆਹਮੋ ਸਾਹਮਣੇ ਹੋਈਆਂ ਹੋਈਆਂ।
ਅਹਿਮੀਅਤ ਹੈਗੀ, ਅਸੀਂ ਖਰੀਦਾਂਗੇ ਜਿਹੜੇ ਸਾਡੇ ਖਰੀਦਣ ਵਾਲੇ ਹੋਏ।
ਬਸ ਹੁਣ ਬੱਸ ਵੀ ਕਰੀ ਦੀ।
ਭਾਜੀ, ਜ਼ਿਆਦਾ ਟਾਈਮ ਨਹੀਂ ਹੋਇਆ ਅੱਜ ਹੀ।